Simran kitchenware Faridkot. Season ਸਾਗ ਦਾ ਹੁਣ ਸ਼ੁਰੂ ਹੋ ਜਾਊਗਾ ਤੇ ਸਾਗ ਵਾਸਤੇ ਸਭ ਤੋਂ ਪਹਿਲਾਂ ਸਾਡੀਆਂ ਗ੍ਰਹਿਣੀਆਂ ਵਾਸਤੇ ਬਹੁਤ ਹੀ ਪਿਆਰੀ ਚੀਜ਼ ਆਈ ਹੈ। ਪਹਿਲਾਂ ਤਾਂ ਜਦੋਂ ਆਪਾਂ ਸਾਗ ਕੱਟਦੇ ਸੀਗੇ ਜਾਂ ਜਦੋਂ ਕੁਤਰਦੇ ਸੀਗੇ, ਉਦੋਂ ਮੇਨ ਪ੍ਰੋਬਲਮ ਕੀ ਆਉਂਦੀ ਸੀ ਕਿ ਜਦੋਂ ਸਾਗ ਆਪਾਂ ਕੁਤਰਦੇ ਆ ਨਾ, ਉਹਦੇ ਨਾਲ ਜਦੋਂ ਆਪਾਂ ਸਾਗ ਇੱਧਰ ਦੀ ਪੋਰਨ ਕਰਦੇ ਆ ਤੇ ਉਹਦੇ 'ਚ ਕੀ ਹੁੰਦਾ ਹੈ ਕਿ ਸਾਗ ਦੇ ਛਿੱਟੇ ਆ ਜਿਹੜੇ, ਉਹ ਲੇਡੀਜ਼ ਦੇ ਸੂਟ ਤੇ ਪੈ ਜਾਂਦੇ ਸੀਗੇ, ਠੀਕ ਹੈ। ਦੂਜਾ ਇੱਕ ਸੇਫਟੀ ਫੀਚਰ ਹੁੰਦਾ ਸੀ ਕਿ ਆਪਣਾ ਜਦੋਂ ਇੱਥੇ ਟੋਕੇ ਦਾ, ਜਿਵੇਂ ਆਹ ਟੋਕੇ ਚੱਲ ਰਹੇ ਆ, ਠੀਕ ਹੈ, ਇਹਦੇ ਕੋਈ ਉੱਤੇ ਕਵਰਿੰਗ ਨਹੀਂ ਹੁੰਦੀ ਸੀ। ਕੰਪਨੀਆਂ ਬਹੁਤ ਹੀ ਸਿਆਣੀਆਂ ਹੋ ਚੁੱਕੀਆਂ, ਇਨੋਵੇਟਿਵ ਹੋ ਚੁੱਕੀਆਂ। ਅੱਜ ਕੱਲ ਜਿਹੜੇ ਇਹ ਟੋਕੇ ਆ, ਆਲਮੋਸਟ ਵਿਕਣ ਹੀ ਕਵਰਿੰਗ ਵਾਲੇ ਲੱਗ ਗਏ ਆ। ਇਹ ਹੈ ਵੀ ਕਲਸੀ ਕੰਪਨੀ ਦੇ ਟੋਕੇ, ਬਹੁਤ ਹੀ ਪਿਆਰੇ ਟੋਕੇ ਕੰਪਨੀ ਨੇ ਬਣਾਏ ਆ। ਕੁਆਲਿਟੀ ਬਹੁਤ ਹੀ ਫਾਈਨ ਹੋਣ ਵਾਲੀ ਹੈ। ਬਲੇਡ ਜਿਹੜੇ ਮੇਨ ਪ੍ਰੋਬਲਮ ਆਉਂਦੀ ਹੈ, ਉਹ ਇਹਦੇ ਬਹੁਤ ਹੀ ਫਾਈਨ ਬਲੇਡ ਦਿੱਤੇ ਹੋਏ ਆ। ਨਾਲੇ ਤਾਂ ਉਹਨਾਂ ਨੂੰ ਜੰਗਾਲ ਨਹੀਂ ਪੈਂਦੀ, ਨਾਲੇ ਕੁਆਲਿਟੀ ਫਾਈਨ ਹੈ। ਉੱਤੇ ਤੁਹਾਡੇ ਸੂਟ ਖਰਾਬ ਨਹੀਂ ਹੋਣਗੇ, ਛਿੱਟੇ ਨਹੀਂ ਪੈਣਗੇ, ਕੁਆਲਿਟੀ ਬਹੁਤ ਹੀ ਫਾਈਨ ਰਹੂਗੀ, ਠੀਕ ਹੈ। ਆਮ ਜੇ ਤੁਸੀਂ ਰੂਟੀਨ ਯੂਜ਼, ਕੋਈ ਨਹੀਂ ਆਪਣਾ ਮਹਿੰਗਾ ਟੋਕਾ ਅਫੋਰਡ ਕਰ ਸਕਦਾ, ਤਾਂ ਇਹੋ ਜਿਹੇ ਟੋਕੇ ਦੋ ਬਲੇਡ, ਤਿੰਨ ਬਲੇਡ, ਮਤਲਬ 400-500 ਰੁਪਏ ਤੋਂ ਟੋਕਾ ਸ਼ੁਰੂ ਹੋ ਕੇ ਆਪਣੇ ਕੋਲੇ 2500, 3000 ਰੁਪਏ ਤੱਕ ਟੋਕੇ ਅਵੇਲੇਬਲ ਰਹਿਣਗੇ। ਮਿਲਣਗੇ ਕਿੱਥੋਂ? ਸਿਰਫ ਤੁਹਾਡੀ ਆਪਣੀ ਦੁਕਾਨ ਤੋਂ, Simran kitchenware, ਨੀਅਰ ਟਾਲਾਵਾਲਾ ਸਵੀਟਸ, ਪਾਲਿਕਾ ਬਾਜ਼ਾਰ, ਵਣੀਆਂ ਸਟਰੀਟ, ਫਰੀਦਕੋਟ ਦੇ ਉੱਤੇ।